ਆਏ ਕੋਏ ਉਰੇ ਆ, ਤੈਨੂੰ ਦਾਤ ਚਲਾਉਣੀ ਸਿਖਾਵਾਂ। ਆ ਜਾ, ਆ ਜਾ, ਆ ਜਾ। ਹਾਏ। ਕੰਮ ਨਾ ਕਰਕੇ ਤੈਂ ਕੋਈ ਵੀ ਦੇਖ, ਅੱਖ ਨਾਲ ਅੱਖ ਨਹੀਂ ਮਿਲਾਉਂਦਾ ਜਮੀ ਵੀ। ਐਡੀ ਨਿਕੰਮੀ ਔਲਾਦ ਪਾਲੀ ਐ। ਪਹਿਲਾਂ ਮੈਂ ਤਾਂ ਚੱਲ ਨਿਕੰਮਾ ਹੈਗੀ ਸੀ, ਹਾਲੇ ਮੇਰੀ ਵੀ ਔਲਾਦ ਨਿਕੰਮੀ ਨਿਕਲੀ। ਮੈਨੂੰ ਇਹ ਸਾਲਾ ਮਹਿਸੂਸ ਅੱਜ ਹੋਇਆ। ਇਹ ਕਿੱਥੇ ਹੈਗਾ ਓਏ? ਇਹ ਕਿੱਥੋਂ ਸੇ ਹੈਗੀ? ਟਰੈਕਟਰ ਚ ਪਈ ਤੀ। ਆਹ ਦੇਖ ਸੇਵਕਾ, ਕੰਮ ਖਤਰੇ ਵਾਲਾ ਦੇਖ। ਘਾਰਾ ਗੱਡਾ ਪਿਆ ਪਿਆ, ਉਹ ਖੜੀ ਹੈ ਗੱਡੀ ਉੱਚੀ ਨੀਵੀਂ ਹੋ ਕੇ। ਕਿੱਥੇ ਆ ਗਿਆ? ਚੱਕ ਲਿਆ, ਚੱਕ ਲਿਆ। ਦੇਖ ਭਾਈ, ਦੋਹੇ ਅੰਬ ਭਰੇ ਪਏ ਨੇ ਇਸ ਵਾਰ ਦੋਹੇ। ਆਓ ਇਸ ਵਾਰ ਅੰਬ ਦੇ ਚਾਰ। ਲੋ ਮੇਰੇ ਰਿਸ਼ਤੇਦਾਰੋ, ਸਾਰਿਆਂ ਨੂੰ ਸੱਦਾ ਦੇਤਾ ਇਸ ਵਾਰ। ਇਸ ਵਾਰ ਅੰਬ ਨੂੰ ਆ ਗਿਆ ਫੁੱਲ ਬੂਰ। ਥੈਲੇ ਬੋਰੀਆਂ ਲੈ ਕੇ ਪਹੁੰਚ ਜਿਓ ਪੰਜਵੇਂ ਮਹੀਨੇ, ਅਗਲੇ ਮਹੀਨੇ ਤੁਹਾਨੂੰ ਅੰਬਾਂ ਨਾਲ ਭਰ ਦਾਂਗੇ। ਠੀਕ ਹੈ ਬਾਪੂ? ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਦਿੱਤਾ ਵੀ ਇਸ ਵਾਰ ਸਾਡੇ ਅੰਬਾਂ ਦੋਨੇ ਅੰਬ ਭਰੇ ਪਏ ਨੇ, ਫੁੱਲ ਲੱਗੂ ਅੰਬ, ਅਚਾਰ ਪਾਇਓ ਵੱਡਾ ਜਿੰਨਾ ਮਰਜ਼ੀ। ਦੋਨੇ ਅੰਬ ਭਰ ਗਏ, ਨਿੰਬੂ ਦਾ ਪੌਦਾ ਭਰਿਆ ਖੜਾ, ਗਾਹਾਂ ਅਮਰੂਦਾਂ ਨੂੰ ਆ ਗਏ ਫੁੱਲ, ਨਮਾ ਦਾਂਗੇ ਇਸ ਵਾਰ।